ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਮੈਂ ਆਪਣੇ ਪੇਕੇ ਆਪਣੇ ਭਤੀਜੇ ਦੀ ਲੋਹੜੀ ਵੰਡਣ ਆਈ ਹਾਂ ਜੀ। ਇੱਥੇ ਸਾਰੇ ਸਾਡੇ ਮੇਰੀਆਂ ਤਾਈਆਂ, ਚਾਚੀਆਂ, ਭਾਬੀਆਂ ਸਾਰੀਆਂ ਨੂੰ ਬੁਲਾਇਆ ਹੈ ਜੀ ਘਰੇ। ਇਹਨਾਂ ਨੂੰ ਹੁਣ ਪਹਿਲਾਂ, ਹਾਂਜੀ, ਅਸੀਂ ਵੀ ਪਹੁੰਚ ਗਏ ਹਾਂ ਅਤੇ ਉਹ ਵੀ ਸਾਰੇ ਆ ਗਏ ਆ ਜੀ। ਹੁਣ ਅਸੀਂ ਚਾਹ ਪਾਣੀ ਪੀਂਦੇ ਹਾਂ ਬੈਠ ਕੇ। ਚਾਹ ਪਾਣੀ ਤੋਂ ਬਾਅਦ ਵਿੱਚ ਜੀ ਆਪਾਂ ਲੋਹੜੀ ਵੰਡਣ ਜਾਵਾਂਗੇ ਪਿੰਡ ਦੇ ਵਿੱਚ, ਅਤੇ ਆਪਾਂ ਹੁਣ ਤਿਆਰੀ ਕਰ ਲਈ ਹੈ ਜੀ। ਅਤੇ ਹੁਣ ਆਪਾਂ ਮੂੰਗਫਲੀਆਂ ਅਤੇ ਲੱਡੂ ਪਾ ਲਏ ਆ ਪਰਾਂਤਾਂ ਦੇ ਵਿੱਚ, ਅਤੇ ਹੁਣ ਆਪਾਂ ਪਿੰਡ ਵਿੱਚ ਲੋਹੜੀ ਫੇਰਨ ਜਾਵਾਂਗੇ ਜੀ। ਸਾਰੇ ਪਿੰਡ ਵਿੱਚ ਆਪਾਂ ਲੋਹੜੀ ਵੰਡਾਂਗੇ, ਨਾਲੇ ਆਪਾਂ ਨਾਲ ਲੱਡੂ ਦੇਵਾਂਗੇ। ਹਾਂਜੀ, ਇਹ ਦਿਨ ਖੁਸ਼ੀਆਂ ਦਾ ਆਇਆ ਹੈ ਜੀ। ਮੇਰੇ ਵਾਸਤੇ ਤਾਂ ਬਹੁਤ ਭਾਗਾਂ ਵਾਲਾ ਦਿਨ ਆਇਆ ਹੈ, ਮਸਾਂ ਦਿਨ ਲਿਆਂਦਾ ਜੀ ਇਹ ਮੈਂ। ਹਾਂਜੀ, ਮੇਰੇ ਪਹਿਲਾਂ ਤਿੰਨ ਭਤੀਜੀਆਂ ਸੀ ਜੀ, ਮਸਾਂ ਭਤੀਜਾ ਲਿਆ ਸੁੱਖਾਂ ਸੁੱਖ ਸੁੱਖ ਕੇ ਮਹਾਰਾਜ ਅੱਗੇ। ਹਾਂਜੀ, ਇਹ ਖੁਸ਼ੀਆਂ ਹਰੇਕ ਘਰੇ ਆਉਣ ਜੀ, ਹਰੇਕ ਘਰੇ ਪਰਮਾਤਮਾ ਦੇਵੇ ਖੁਸ਼ੀਆਂ, ਸਭ ਨੂੰ ਦੇਵੇ ਇਹ ਖੁਸ਼ੀਆਂ। ਹਾਂਜੀ, ਹੁਣ ਆਪਾਂ ਘਰੋਂ ਨਿਕਲਣ ਲੱਗੇ ਹਾਂ ਬਾਹਰ, ਅਤੇ ਹੁਣ ਆਪਾਂ ਦੇਵਾਂਗੇ ਜੀ ਸਾਰੇ ਪਿੰਡ ਵਿੱਚ ਲੋਹੜੀ। ਹਾਂਜੀ, ਹੁਣ ਆਪਾਂ ਤੁਰ ਪਏ ਹਾਂ ਘਰੋਂ, ਹੁਣ ਆਪਾਂ ਸਾਰੇ ਲੋਹੜੀ ਵੰਡਾਂਗੇ। ਘਰੋਂ ਆਪਾਂ ਤੁਰ ਪਏ ਹਾਂ ਜੀ, ਸਤਿਨਾਮ ਵਾਹਿਗੁਰੂ ਕਹਿ ਕੇ। ਮਹਾਰਾਜ ਸੁੱਖ ਰੱਖੇ, ਸਾਰਿਆਂ ਨੂੰ ਖੁਸ਼ੀਆਂ ਦੇਵੇ। ਹਾਂਜੀ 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 ਹੁਣ ਸਾਰੇ ਘਰਾਂ ਦੇ ਵਿੱਚ ਲੋਹੜੀ ਦੇ ਕੇ, ਹਾਂਜੀ, ਨਾਲੇ ਲੋਹੜੀ ਵੰਡਦੇ ਆ ਜੀ, ਨਾਲੇ ਤਾਈਆਂ ਚਾਚੀਆਂ ਨੂੰ ਇੰਨੇ ਬਹਾਨੇ ਨਾਲ ਮਿਲ ਲਾਂਗੇ ਜੀ। ਰੋਜ਼ ਰੋਜ਼ ਕਿੱਥੇ ਆਇਆ ਜਾਂਦਾ ਹੈ ਜੀ, ਜੇ ਆਉਂਦੇ ਹਾਂ ਤਾਂ ਪਿੰਡ ਬਸ ਮੰਮੀ ਡੈਡੀ ਨੂੰ ਅਤੇ ਭਰਾ ਭਰਜਾਈਆਂ ਨੂੰ ਮਿਲ ਕੇ ਚਲੇ ਜਾਈਦਾ ਏ। ਅਤੇ ਅੱਜ ਮੌਕਾ ਮਿਲ ਗਿਆ ਜੀ ਸਾਰੀਆਂ ਤਾਈਆਂ ਚਾਚੀਆਂ ਨੂੰ ਮਿਲਣ ਦਾ ਵੀ, ਅਤੇ ਆਪਾਂ ਨਾਲ ਲੋਹੜੀ ਵੀ ਵੰਡਾਂਗੇ ਅਤੇ ਨਾਲ ਤਾਈਆਂ ਚਾਚੀਆਂ ਭਾਬੀਆਂ ਨੂੰ ਮਿਲਾਂਗੇ ਵੀ। ਅੱਜ ਤਾਂ ਸਾਰਿਆਂ ਨੂੰ ਮਿਲਿਆ ਜਾਊਗਾ, ਬਹਾਨੇ ਜੇ ਨਾਲ ਹੀ ਹੁੰਦਾ ਹੈ ਜੀ, ਸਾਰਿਆਂ ਨੂੰ ਮਿਲਿਆ ਜਾਊਗਾ, ਨਾਲੇ ਆਪਾਂ ਲੋਹੜੀ ਵੰਡਦੇ ਹਾਂ। ਬਹੁਤ ਇੰਜੋਏ ਕੀਤਾ ਜੀ ਅਸੀਂ ਲੋਹੜੀ ਵੰਡ ਵੰਡਣ ਲੱਗਿਆਂ ਨੇ, ਹਾਸੇ ਖੇਡੇ, ਗੱਲਾਂ ਬਾਤਾਂ ਕੀਤੀਆਂ ਜੀ, ਨਾਲੇ ਅਸੀਂ ਲੋਹੜੀ ਵੰਡੀ। ਪਰਮਾਤਮਾ ਸਾਰਿਆਂ ਦੇ ਘਰੇ ਇਸ ਤਰ੍ਹਾਂ ਦੀਆਂ ਖੁਸ਼ੀਆਂ ਲਿਆਵੇ ਜੀ, ਜਿਸ ਤਰ੍ਹਾਂ ਦੀਆਂ ਖੁਸ਼ੀਆਂ ਸਾਡੇ ਘਰ ਆਈਆਂ। ਹਾਂਜੀ, ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਤੰਦਰੁਸਤੀਆਂ ਬਖਸ਼ੇ ਜੀ। ਹਾਂਜੀ, ਹੁਣ ਆਪਾਂ ਸਾਰੇ ਪਿੰਡ ਦੇ ਵਿੱਚ ਵੰਡ ਦਿੱਤੀ ਹੈ ਲੋਹੜੀ, ਅਤੇ ਹੁਣ ਆਪਾਂ ਕਰਦੇ ਹਾਂ ਜੀ ਵਾਪਸੀ, ਘਰੇ ਪਹੁੰਚਦੇ ਹਾਂ ਹੁਣ ਆਪਾਂ। ਅਤੇ ਇਸ ਤਰ੍ਹਾਂ ਦੀਆਂ ਖੁਸ਼ੀਆਂ ਪਰਮਾਤਮਾ ਹਰੇਕ ਘਰ ਘਰ ਦੇਵੇ, ਹਰੇਕ ਨੂੰ ਪਰਮਾਤਮਾ ਇਸੇ ਤਰ੍ਹਾਂ ਹੀ ਲੋਹੜੀਆਂ ਵੰਡਾਵੇ ਜੀ, ਸਾਰੇ ਲੋਹੜੀਆਂ ਵੰਡਣ ਖੁਸ਼ੀਆਂ ਦੇ ਨਾਲ। ਜੀ ਅੱਜ ਦਾ ਵਲੋਗ ਦੇਖਣ ਦੇ ਲਈ ਧੰਨਵਾਦ ਜੀ।